ਇਹ ਆ ਬਾਈ ਜੀ ਪੰਜਾਬ ਦਾ ਸਭ ਤੋਂ ਲੰਬਾ ਪੁਲ, ਰਾਹੋਂ ਵਾਲਾ ਪੁਲ ਬਾਈ, ਜਿਹਦੇ ਥੱਲੇ ਸਤਲੁਜ ਦਰਿਆ ਵਗਦਾ। ਤਾਂ ਸਤਲੁਜ ਦਰਿਆ ਦਾ ਪਾਣੀ ਬਾਈ ਇੰਨਾ ਕੁ ਚੜ੍ਹ ਚੁੱਕਿਆ, ਤੁਹਾਨੂੰ ਆਹ ਦਿਖਾਉਣੇ ਆਲੇ ਦੁਆਲੇ, ਆਹ ਦੇਖ ਲਓ, ਮਾਰ ਲਓ ਨਿਗਾਹ ਬਾਈ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ। ਆਹ ਤਾਂ ਸਾਹਮਣੇ ਦਰਿਆ ਬਾਈ, ਤੇ ਆਹ ਦੇਖ ਲਓ ਪਾਣੀ ਕਿੱਧਰ ਤੱਕ ਫਿਰਦਾ। ਤਾਂ ਸਾਰੇ ਆਲੇ ਦੁਆਲੇ ਫਸਲਾਂ ਬਾਈ ਭਰੀਆਂ ਪਈਆਂ ਨੇ, ਬਹੁਤ ਬੁਰਾ ਹਾਲ ਕਹਿ ਸਕਦੇ ਆ ਬਾਈ ਇੱਥੇ ਦਾ, ਆਲੇ ਦੁਆਲੇ ਜਿਹੜੀਆਂ ਫਸਲਾਂ ਨੇ ਬਾਈ। ਤਾਂ ਦੇਖ ਲਓ, 1.5 ਕਿਲੋਮੀਟਰ ਦਾ ਲੰਬਾ ਪੁਲ ਆ ਬਾਈ ਇਹ ਰਾਹੋਂ ਵਾਲਾ। ਤਾਂ ਸਾਹਮਣੇ ਸਤਲੁਜ ਦਰਿਆ ਵਗਦਾ ਬਾਈ ਥੱਲੇ ਇਹਦੇ। ਤਾਂ ਦੇਖ ਲਓ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਬਾਈ, ਤਾਂ ਪਾਣੀ ਨੇ ਚਾਰੇ ਪਾਸੇ ਤਬਾਹੀ ਮਚਾਈ ਪਈ ਆ। ਬਾਹਲਾ ਬੁਰਾ ਹਾਲ ਆ ਬਾਈ। ਆਹ ਸਾਈਡ ਤੇ ਆ ਪੋਸਟ ਬਣੀ ਹੋਈ ਆ ਇੱਕ ਥੱਲੇ, ਆਹ ਦੇਖ ਲਓ ਪਾਣੀ ਇਹ ਸਾਈਡ ਤੇ ਰਹਿ ਜਾਂਦਾ ਬਾਈ, ਤਾਂ ਪਾਣੀ ਸਾਰੇ ਪਾਸੇ ਬਹੁਤ ਦੂਰ ਤੱਕ ਮਾਰ ਕਰੀ ਆ ਬਾਈ ਇਹਨੇ। ਤਾਂ ਦੇਖ ਲਓ, ਇੱਧਰ ਵੀ ਦੇਖ ਲਓ ਕਿੱਥੇ ਤੁਹਾਡੀ ਨਿਗਾਹ ਜਾਂਦੀ ਆ ਬਾਈ। ਸਤਲੁਜ ਦਰਿਆ ਬਾਈ ਇਹ ਰਾਹੋਂ ਵਾਲਾ, ਤਾਂ ਉੱਪਰ ਜੀ ਆ ਪੁਲ ਵਗਦਾ ਬਾਈ ਇਹਦੇ। ਤੇ ਤੁਹਾਡੇ ਇਲਾਕੇ ਦਾ ਕੀ ਹਾਲ ਆ ਬਾਈ, ਕਮੈਂਟ ਕਰਕੇ ਦੱਸਿਓ ਜਰੂਰ, ਜਿੰਨੇ ਭਰਾ ਆਪਣੇ ਨਾਲ ਜੁੜੇ ਹੋਏ ਨੇ। ਤਾਂ ਸਾਈਡ ਦਾ ਏਰੀਆ ਦਾ ਬਾਈ ਬਹੁਤ ਬੁਰਾ ਹਾਲ ਆ।